ਸੋਲਾਂ ਦੇ ਸੱਚੇ ਵੀ ਇਦਾਂ ਦੀਆਂ ਚੀਜ਼ਾਂ ਕਦੇ ਦੱਸ ਕੇ ਵੀ ਹੁੰਦੀ ਹੈ।
ਜਿੱਦਾਂ ਕਿ ਬਾਦਲ ਸਾਹਿਬ ਆਪਦੇ ਮੌਕੇ ਕਰਾਉਂਦੇ ਰਹੇ ਜੀ ਵਰਲਡ ਕੱਪ ਹਨਾ ਜੀ, ਅਸੀਂ ਕਹਿੰਦੇ ਉੱਦਾਂ ਵਰਲਡ ਕੱਪ ਵੀ ਹੋਣਾ ਚਾਹੀਦਾ ਕਬੱਡੀ ਦਾ ਤੇ ਵਧੀਆ ਜੰਗੀ ਪੱਧਰ ਤੇ ਹੋਣਾ ਚਾਹੀਦਾ ਜੀ ਟੂਰਨਾਮੈਂਟ। ਤੇ ਜਿੱਦਾਂ ਜੀ ਆਹ ਡਰੋਲੀ ਵਾਲਿਆਂ ਤੁਸੀਂ ਦੇਖੀ ਜਾਂਦੇ, ਚਾਰੇ ਪਾਸੇ ਸੰਗਤ ਦਿਖਾ ਦਿਓ ਜੀ, ਕਿੰਨੀ ਵਧੀਆ ਮਤਲਬ ਸੰਗਤ ਬੈਠੀ ਹੈ ਜੀ, ਕਿੰਨਾ ਵਧੀਆ। ਜਦੋਂ ਮੈਂ ਉਦੋਂ ਛੋਟਾ ਹੁੰਦਾ ਸੀ, ਜਦੋਂ ਬਾਦਲ ਸਾਹਿਬ ਦਾ ਮਤਲਬ ਦੇਖਦਾ ਹੁੰਦਾ ਸੀ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ, ਬੜੀ ਖੁਸ਼ੀ ਹੁੰਦੀ, ਉਹ ਦੇਖ ਕੇ ਖੇਡਣਾ ਸ਼ੁਰੂ ਕੀਤਾ ਜੀ। ਤੇ ਬਸ ਇਹੀ ਸੁਪਨਾ ਸੀ ਵਰਲਡ ਕੱਪ ਖੇਡਾਂਗੇ ਜੋਰ ਮਾਰ। ਬਹੁਤ ਟਾਈਮ ਹੋ ਗਿਆ ਜੀ, ਪਹਿਲਾਂ ਸਰਕਾਰਾਂ ਨੇ ਵਰਲਡ ਕੱਪ ਹੀ ਨਹੀਂ ਕਰਾਇਆ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਜੀ। ਅਸੀਂ ਚਾਹੁੰਦੇ ਹਾਂ ਵਰਲਡ ਕੱਪ ਹੋਵੇ ਜੀ। ਬਾਕੀ ਬਾਦਲ ਸਰਕਾਰ ਜੀ ਬਹੁਤ ਵਧੀਆ ਉਦੋਂ ਪ੍ਰਬੰਧ ਕੀਤਾ ਜੀ ਉਹਨਾਂ ਨੇ, ਬਹੁਤ ਪਲੇਅਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜੀ ਤੇ ਜੀ ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਜੀ। ਜੋ ਕਿ ਕਹਿ ਰਹੇ ਆ ਲੋਕ ਜੀ, ਉਹਨਾਂ ਨੇ ਕਬੱਡੀ ਬਾਰੇ ਜਾਣਦੇ ਕੀ ਹੈ ਜੀ? ਉਹ ਸਹੀ ਮੈਨੇ ਇਹ ਦੱਸਾਂ, ਉਹ ਕਬੱਡੀ ਬਾਰੇ ਜਾਣਦੇ ਨਹੀਂ ਕੁਛ। ਕਬੱਡੀ ਇੱਕ ਆਪਾਂ ਆਪਦੀ ਧਰਤੀ ਨਾਲ ਜੁੜਿਆ ਜੀ, ਮਾਂ ਧਰਤੀ ਨਾਲ ਜੁੜਿਆ ਜੀ, ਵਿਦੇਸ਼ਾਂ ਤੇ ਹੀ ਖੇਡਦੇ ਆ ਜੀ। ਜੇ ਨਸ਼ਾ ਕਰਦਾ ਬੰਦਾ ਕਿੰਨੀ ਕੁ ਉਮਰ 'ਚ ਖੇਡੂ? ਬਾਈ ਗੋਪੀ ਬਾਈ ਗੋਪੀ ਖੇਡ ਰਿਹਾ ਫਰੰਦੀਪੁਰ ਵਾਲਾ, ਤੇ ਕਿੰਨੀ ਉਮਰ ਹੋ ਗਈ ਬਾਈ ਜੀ ਦੀ, ਤੇ ਤੁਸੀਂ ਉਹਨਾਂ ਨੇ ਵੀ ਦੇਖ ਸਕਦੇ ਹੋ ਜੀ।
ਹਾਂਜੀ, ਇਹ ਇਕਵੰਜਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਅਸੀਂ ਨਾ ਧੰਨਵਾਦ ਕਰਦੇ ਹਾਂ ਜਿਹੜੇ ਆਸੇ-ਪਾਸੇ ਨਗਰ ਨਿਵਾਸੀ ਜਾਂ ਬਾਹਰਲੇ ਪਿੰਡਾਂ 'ਚੋਂ ਆਏ ਆ, ਖਿਡਾਰੀਆਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਇਹ ਕਹਿੰਦੇ ਵੀ ਖਿਡਾਰੀ ਵੀਰ ਇਹਨਾਂ ਨਸ਼ੇ ਤੋਂ ਰਹਿਤ ਹੋਣ ਤੇ ਵਧੀਆ ਪ੍ਰਦਰਸ਼ਨ ਵਿਖਾਉਣ ਤੇ ਇੱਦੂ ਵਧੀਆ ਕਰਵਾਈਏ।
ਜਿਵੇਂ ਪਹਿਲਾਂ
ਉਹ ਵੀ ਚੱਲਣੇ ਚਾਹੀਦੇ ਆ ਜੀ, ਉਹ ਵੀ ਚੱਲਣੇ ਚਾਹੀਦੇ ਆ। ਆਹ ਜਿਵੇਂ ਅਸੀਂ ਕਰਵਾਇਆ, ਇਹ ਵੀ ਬਹੁਤ ਵਧੀਆ ਹੋਇਆ।
ਕਿੰਨੇ ਕੁ ਜਿਹੜੀਆਂ ਟੀਮਾਂ ਨੇ ਭਾਗ ਲਿਆ?
ਸੋਲਾਂ ਟੀਮਾਂ ਬੁੱਕ ਕੀਤੀਆਂ ਸੀ, ਉਹਨਾਂ ਨੇ ਭਾਗ ਲਿਆ ਜੀ।
ਜਿਵੇਂ ਖਿਡਾਰੀਆਂ ਤੇ ਅਕਸਰ ਹੀ ਇਲਜ਼ਾਮ ਲੱਗ ਜਾਂਦੇ ਵੀ ਨਸ਼ਾ ਕਰਕੇ ਖੇਡਦੇ ਆ, ਇਸ ਟੂਰਨਾਮੈਂਟ ਕਿਸ ਤਰ੍ਹਾਂ ਰਿਹਾ ਜਿਹੜਾ?
ਨਹੀਂ, ਸਾਡੇ ਨਹੀਂ ਕੋਈ ਇਹ- ਇਹੋ ਜਿਹਾ ਤਾਂ ਪ੍ਰੋਬਲਮ ਨਹੀਂ ਆਉਂਦੀ ਜੀ, ਸਾਡੇ ਤਾਂ ਸਹੀ ਖੇਡਦੇ ਇੱਥੇ।
ਖਿਡਾਰੀਆਂ ਨੂੰ ਕੀ ਅਪੀਲ ਕਰੋਗੇ?
ਅਸੀਂ ਅਪੀਲ ਕਰਾਂਗੇ ਵੀ ਨਸ਼ਾ ਪੱਤਾ ਤਿਆਗੋ ਤੇ ਖੇਡ ਵਾਲੇ ਪਾਸੇ ਨੂੰ ਵਧੋ। ਧੰਨਵਾਦ ਕਰਦੇ ਹਾਂ ਐਨ ਆਰ ਆਈ ਵੀਰਾਂ ਦਾ ਤੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਪਿੰਡ ਨਿ- ਨਗਰ ਨਿਵਾਸੀਆਂ ਦਾ, ਨਗਰ ਪੰਚਾਇਤ ਦਾ, ਤੇ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਤੇ ਅਸੀਂ ਖਿਡਾਰੀਆਂ ਨੂੰ ਅਪੀਲ ਕਰਾਂਗੇ ਵੀ ਨਸ਼ੇ ਤੋਂ ਰਹਿਤ ਹੋ ਕੇ ਖੇਡਾਂ ਖੇਡੋ।
ਇਹ ਅ- ਇਤਿਹਾਸਕ ਪਿੰਡ ਡਰੋਲੀ ਭਾਈ, ਇੱਥੇ ਇਕਵੰਜਵਾਂ ਟੂਰਨਾਮੈਂਟ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਯਾਦਗਾਰੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਇਕਵੰਜਾ ਟੂਰਨਾਮੈਂਟ ਹੈ। ਇਹਦੇ ਵਿੱਚ ਅਸੀਂ ਮਤਲਬ ਕਿ ਬਹੁਤ ਵਧੀਆ ਉਪਰਾਲੇ ਦੇ ਨਾਲ ਨਸ਼ਾ ਰਹਿਤ ਟੂਰਨਾਮੈਂਟ ਕਰਵਾ ਰਹੇ ਹਾਂ ਤੇ ਇਹਦੇ ਵਿੱਚ ਬਹੁਤ ਦੂਰੋਂ ਦੂਰੋਂ ਟੀਮਾਂ ਆਉਂਦੀਆਂ ਸਾਡਾ ਹਾਂਜੀ ਚਾਲੀ ਸਾਲਾਂ ਸ਼ੋਅ ਮੈਚ ਆ, ਲੜਕੀਆਂ ਦਾ ਸ਼ੋਅ ਮੈਚ ਅਸੀਂ ਇਹ ਕਰਵਾਇਆ। ਬਹੁਤ ਸੋਹਣਾ ਟੂਰਨਾਮੈਂਟ ਇਹ ਚੱਲ ਰਿਹਾ ਤੇ ਅਸੀਂ ਇਹ ਨਸ਼ਾ ਰਹਿ
ਇਨਾਮ ਕਿੰਨੇ ਕੁ ਰੱਖੇ ਗਏ ਆ?
ਇਨਾਮ ਜੀ ਸਾਡਾ ਇੱਕ ਲੱਖ ਤੇ ਇਕਹੱਤਰ ਹਜ਼ਾਰ ਰੁਪਇਆ ਇਨਾਮ ਰੱਖਿਆ ਪਹਿਲਾਂ, ਤੇ ਬੈਸਟ ਰੇਡਰ ਤੇ ਬੈਸਟ ਜਾਫੀਆਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਨਾਲ ਸਨਮਾਨਿਤ ਕੀਤਾ। ਤੇ ਅਸੀਂ ਖਿਡਾਰੀਆਂ ਨੂੰ ਅਪੀਲ ਕਰਾਂਗੇ ਵੀ ਤੇ ਖਿਡਾਰੀਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਨ- ਨਸ਼ਾ ਛੱਡ ਕੇ ਖੇਡ ਵਾਲੇ ਪਾਸੇ ਆਓ, ਅਸੀਂ ਇਹੀ ਪ੍ਰੇਰਿਤ ਕਰਦੇ ਹਾਂ।
ਖਿਡਾਰੀਆਂ ਨੂੰ ਕੀ ਅਪੀਲ ਕਰੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿ ਪੂਰੇ ਦੇਸ਼ ਭਰ ਵਿੱਚ ਮਾਘੀ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਸਾਡੇ ਨਗਰ ਡਰੋਲੀ ਭਾਈ ਵਿੱਚ ਵੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਾਘੀ ਦਾ ਦਿਨ ਮਨਾਇਆ ਜਾ ਰਿਹਾ। ਸੋ ਨਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਕਵੰਜਵਾਂ ਕਬੱਡੀ ਕੱਪ ਹੋ ਰਿਹਾ, ਜਿੱਥੇ ਕਿ ਕਬੱਡੀ ਕੱਪ ਵਰਲਡ ਕੱਪ ਦੀ ਤਰ੍ਹਾਂ ਕਰਵਾਇਆ, ਲੱਖਾਂ ਲੋਕਾਂ ਨੇ ਆਣ ਕੇ ਸ਼ਿਰਕਤ ਕੀਤੀ ਆ। ਸੋ ਸਾਰੇ ਖਿਡਾਰੀਆਂ ਨੂੰ ਇਹੀ ਅਪੀਲ ਆ ਕਿ ਨਸ਼ੇ ਪੱਤੇ ਰਹਿਤ ਤੋਂ ਕਬੱਡੀ ਖੇਡਣ ਅਤੇ ਤਰ੍ਹਾਂ ਹੀ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਹਾਂ ਕਿ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਵਰਲਡ ਕੱਪ ਕਰਵਾਏ ਸੀ, ਉਸੇ ਤਰ੍ਹਾਂ ਸਰਕਾਰਾਂ ਵੀ ਇਸ ਕਬੱਡੀ ਨੂੰ ਪ੍ਰਫੁੱਲਤ ਕਰਨ ਅਤੇ ਖਿਡਾਰੀਆਂ ਨੂੰ ਨਸ਼ਾ ਰਹਿਤ ਕਰਕੇ ਵਧੀਆ ਸੇਧ ਦੇਣ।